ਦੱਸ ਦਈਏ ਕਿ ਗੁਰਸੇਵਕ ਨਾਮਕ ਵਿਅਕਤੀ ਜੋ ਕਿ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ ਅਤੇ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਫੈਕਟਰੀ ਦੇ ਵਿੱਚ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਆਪਣੀ ਮਾਤਾ ਨੂੰ ਹੱਡੀਆਂ ਵਾਲੇ ਹਸਪਤਾਲ ਦੇ ਵਿੱਚ ਛੱਡ ਕੇ ਚਲਾ ਗਿਆ ਅਤੇ ਉਸਦੀ ਮਾਤਾ ਗੁਲਾਬ ਕੌਰ ਜੋ ਕਿ ਆਪਣਾ ਇਲਾਜ ਕਰਵਾਉਣ ਤੋਂ ਬਾਅਦ ਪਿੰਡ ਸਿਆਲ ਤਿੜਪਾ ਜਾਣ ਦੇ ਲਈ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੇ ਬੱਸ ਦਾ ਇੰਤਜ਼ਾਰ ਕਰ ਰਹੀ ਸੀ ਕਿ ਕੁਝ ਸਮੇਂ ਬਾਅਦ ਦੋ ਮਹਿਲਾਵਾਂ ਤੇ ਇੱਕ ਨੌਜਵਾਨ ਬਜ਼ੁਰਗ ਦੇ ਕੋਲ ਆਏ ਅਤੇ ਗੱਡੀ ਰੋਕ ਕੇ ਉਸ ਤੋਂ ਰਸਤਾ ਪੁੱਛਣ ਲੱਗੇ ਅਤੇ ਇਸ ਦੇ ਬਹਾਨੇ ਉਸ ਬਜ਼ੁਰਗ ਮਹਿਲਾ ਨੂੰ ਗੱਡੀ ਦੇ ਵਿੱਚ ਬਿਠਾ ਲਿਆ ਅਤੇ ਕੁਝ ਹੀ ਦੂਰੀ ਤੇ ਜਾਣ ਤੋਂ ਬਾਅਦ ਇਹਨਾਂ ਦੇ ਵੱਲੋਂ ਬਜ਼ੁਰਗ ਮਹਿਲਾ ਦੇ ਕੰਨਾਂ ਦੇ ਵਿੱਚ ਪਾਈਆਂ ਵਾਲੀਆਂ ਉਤਾਰ ਲਈਆਂ ਗਈਆਂ ਅਤੇ ਬਜ਼ੁਰਗ ਮਹਿਲਾ ਨੂੰ ਸੜਕ ਤੇ ਹੀ ਉਤਾਰ ਕੇ ਚਲੇ ਗਏ। ਅਤੇ ਇਸ ਪੂਰੀ ਘਟਨਾ ਦੇ ਸੰਬੰਧੀ ਮਹਿਲਾ ਦੇ ਬੇਟੇ ਗੁਰਸੇਵਕ ਸਿੰਘ ਦੇ ਵੱਲੋਂ ਸਿਟੀ ਥਾਣਾ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ ਹੈ ਅਤੇ ਹੁਣ ਵੇਖਣਾ ਹੋਏਗਾ ਕਿ ਕਦੋਂ ਪੁਲਿਸ ਸੀਸੀਟੀਵੀ ਕੈਮਰੇ ਵੇਖ ਕੇ ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਕਰਦੀ ਹੈ।
ਗੁਰਸੇਵਕ ਸਿੰਘ ਜੀ,
ਗੁੱਜਰ ਜੀ, ਕਿਹੜਾ ਪਿੰਡ ਤੁਹਾਡਾ?
ਪਿੰਡ ਸਿਹਾਲ ਜੀ।
ਅੱਜ ਕੀ ਹੋਇਆ ਤੁਹਾਡੀ ਮਾਤਾ ਨਾਲ?
ਮਾਤਾ ਦਵਾਈ ਲੈਣ ਆਈ ਤੀ ਕਲਵਾਣੂ ਵਾਲੇ ਡਾਕਟਰ ਦੇ, ਹੱਡੀਆਂ ਵਾਲੇ ਦੇ। 7:45 ਵਜੇ ਮੈਂ ਉਹਨੂੰ ਛੱਡ ਗਿਆ, ਵਾਪਸੀ ਉਹ ਰੇਹੜੀ ਦੇ ਅੱਗੇ ਖੜੀ ਆ। ਅਣਪਛਾਤੇ ਵਿਅਕਤੀ ਆਏ, ਦੋ ਜਨਾਨੀਆਂ ਤੇ ਇੱਕ ਬੰਦਾ। ਉਹਨੂੰ ਪੁੱਛਣ ਲੱਗੇ, ਮਾਤਾ ਤੂੰ ਸਾਡੇ ਪਿੰਡ ਦੀ ਆ, ਇਹ ਰਸਤਾ ਕਿੱਧਰ ਜਾਂਦਾ? ਤੇ ਲਵੇ ਲੱਗ ਕੇ ਉਹਦੇ ਉਹਨੂੰ ਗੱਡੀ ਦੇ ਵਿੱਚ ਖਿੱਚ ਲਿਆ। ਥੋੜ੍ਹੀ ਦੂਰ ਜਾ ਕੇ ਉਹਦੀ ਵਾਲੀ ਵੀ ਕੱਢ ਲਈ ਤੇ ਅੱਗੇ ਜਾ ਕੇ ਉਹਨੂੰ ਧੱਕਾ ਦੇ ਦਿੱਤਾ ਗੱਡੀ ਸਲੋ ਕਰਕੇ ਪਾਤੜਾਂ ਰੋਡ ਤੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਫਿਰ?
ਪਤਾ ਸਾਨੂੰ ਸਾਡੀ ਮਾਤਾ ਨੇ ਦੱਸਿਆ ਜੀ ਘਰ ਜਾ ਕੇ।
ਘਰ ਜਾ ਕੇ?
ਹਾਂਜੀ।
ਤੁਸੀਂ ਕੰਪਲੇਂਟ ਕਰਾਈ ਹੈ?
ਕੰਪਲੇਂਟ ਕਰਾਈ ਆ ਜੀ।
ਕੋਈ ਸੀਸੀਟੀਵੀ ਕੈਮਰੇ ਦੀ ਦੇਖਭਾਲ ਕੀਤੀ ਕਿਸੇ ਨੇ?
ਉਹ ਕਹਿੰਦੇ ਵੀ ਜਿਹੜਾ ਮੁਲਾਜ਼ਮ ਆ ਉਹ ਗਿਆ ਹੋਇਆ ਕਿਤੇ ਬਾਹਰੇ, ਤੇ ਉਹ 2:30-3 ਵਜੇ ਕਹਿੰਦਾ ਵੀ ਮੈਂ 2:30-3 ਵਜੇ।
ਇੱਕੋ ਹੀ ਕੰਨ ਦੀ ਵਾਲੀ ਉਤਾਰੀ ਆ?
ਇੱਕ ਕੱਟੀ ਆ ਜੀ, ਕੰਨ ਪਾੜਿਆ ਨਹੀਂ ਹੈਗਾ।
ਅੱਛਾ, ਕੱਟੀ ਹੈ?
ਹਾਂਜੀ।
ਕੱਟ ਕੇ ਸੁੱਟ ਗਏ ਉਹ?
ਕੱਟ ਕੇ ਜਦੋਂ ਗੱਡੀ ਉਹ ਗੱਡੀ ਦੇ ਵਿੱਚ ਤੀ ਜੀ।
ਕੀ ਗੱਡੀ ਸੀ ਉਹ? ਗੱਡੀ ਵਿੱਚ?
ਹਾਂਜੀ।
ਕੀ ਔਰਤਾਂ ਵੀ ਨਾਲ ਸੀ ਕੋਈ ਉਹਨਾਂ ਦੇ?
ਦੋ ਔਰਤਾਂ ਜੀ, ਇੱਕ ਬੰਦਾ।
ਔਰਤਾਂ ਨੂੰ ਇਹਨਾਂ ਕੇ ਬਿਠਾ ਲਈ ਗੱਡੀ 'ਚ?
ਉਹ ਔਰਤਾਂ ਉਹਦੇ ਜਦੋਂ ਤਾਕੀ ਖੋਲੀ ਲਵੇ ਲੱਗ ਗਈਆਂ ਔਰਤਾਂ ਉਹਦੇ ਕੋਲ।
ਅੱਗੇ ਕਿੰਨੀ ਕੁ ਦੂਰ ਜਾ ਕੇ ਸਿੱਟ ਗਏ ਉਹ?
ਜਿਸ ਤਰ੍ਹਾਂ ਕਿ ਬੁੱਢਾ ਦਲ ਸਕੂਲ ਦੇ ਆਸ-ਪਾਸ।
ਉੱਥੇ ਸੁੱਟ ਗਏ। ਉਹ ਮਾਤਾ ਠੀਕ ਹੈ?
ਮਾਤਾ ਠੀਕ ਆ ਜੀ, ਜਿਹੜੀ ਪਹਿਲਾਂ ਗੋਡੇ ਤੇ ਸੱਟ ਲੱਗੀ ਹੋਈ ਆ ਉਹੀ ਠੀਕ ਹੈਗੀ ਆ, ਤੇ ਉਦੋਂ ਬਾਅਦ ਨਹੀਂ।
ਕੀ ਕਹਿਣਾ ਚਾਹੁੰਦੇ ਹੋ ਵੀ ਇਹ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਤਾਂ ਹੋਣੀ ਚਾਹੀਦੀ ਆ ਜੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ
ਵੀ ਅੱਗੇ ਕਿਸੇ ਐਸੀ ਘਟਨਾ ਨਾ ਕਰੇ।
ਵੀ ਅੱਗੇ ਇਹੋ ਜਿਹਾ ਕੋਈ ਕਿਸੇ ਨੂੰ ਚੱਕਰ ਨਾ ਪਵੇ, ਵੀ ਜਿਹੜਾ ਕੋਈ ਇਹ ਚਾਂਸ ਦੇ ਕੇ ਵੀ ਤੂੰ ਕਿਹੜੇ ਪਿੰਡ ਦਾ, ਕਿੱਥੇ ਜਾਣਾ, ਸਾਡੇ ਪਿੰਡ ਦਾ, ਜਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਭੋਲੇ ਲੋਕਾਂ ਨੂੰ ਇਹ ਕਾਬੂ ਕਰ ਲੈਂਦੇ ਨੇ।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।